ਭਿੰਦਰ ਨੂੰ ਲਾਨੀ ਆ ਫੋਨ, ਵਾਹਵਾ ਦਿਨ ਹੋਇਆ ਆਈ ਨਹੀਂ। ਹੈਲੋ।
ਮੰਮਾ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਹੈ ਭਿੰਦਰ?
ਠੀਕ ਆ ਮੰਮੀ, ਤੁਸੀਂ ਸੁਣਾਓ ਠੀਕ ਹੋ?
ਹਾਂ, ਮੈਂ ਠੀਕ ਆ, ਤੁਸੀਂ ਸੁਣਾਓ ਕੀ ਹਾਲ ਆ ਪਰਿਵਾਰ ਦਾ? ਠੀਕ ਠਾਕ ਹੋਰ ਸੱਸ ਸਹੁਰੇ ਦਾ ਸੁਣਾਓ, ਕਿੱਦਾਂ, ਠੀਕ ਆ?
ਹਾਂਜੀ, ਸਾਰੇ ਠੀਕ ਠਾਕ ਨੇ, ਤੁਸੀਂ ਸੁਣਾਓ ਆਪਣੀ? ਹਾਂਜੀ ਮੰਮਾ, ਠੀਕ ਠਾਕ ਆ ਸਾਰੇ।
ਅੱਛਾ।
ਤੁਸੀਂ ਸੁਣਾਓ ਆਪਣੀ ਸਿਹਤ ਠੀਕ ਹੈ ਤੁਹਾਡੀ?
ਹਾਂ, ਮੈਂ ਵੀ ਠੀਕ ਆ ਪੁੱਤ, ਕਾਫੀ ਦਿਨ ਹੋਇਆ ਤੂੰ ਆਈ ਨਹੀਂ, ਆ ਕੇ ਮਿਲ ਜਾ ਕਿਸੇ ਵੇਲੇ।
ਮਾਤਾ ਕਿਹਦੇ ਨਾਲ ਲੱਗੀ ਆ ਫੋਨ ਤੇ? ਕਿਹਦਾ ਫੋਨ ਹੈ ਇਹ? ਕਿਹਨੂੰ ਬੁਲਾਈ ਜਾਣ ਡਈ ਆ? ਵੇਖਾਂ ਭਲਾ ਜਾ ਕੇ।
ਹਾਂ ਪੁੱਤ, ਮਿਲ ਜਾ ਕਿਸੇ ਵੇਲੇ ਆ ਕੇ।
ਬਸ ਮੰਮਾ, ਮੈਂ ਆਉਣ ਹੀ ਲੱਗੀ ਹਾਂ, ਮੈਂ ਤੁਹਾਨੂੰ ਫੋਨ ਕਰਨ ਲੱਗੀ ਹਾਂ।
ਕੱਲੀ ਆਏਂਗੀ ਕਿ ਪ੍ਰਾਹੁਣਾ ਵੀ ਆਏਗਾ ਨਾਲ?
ਨਹੀਂ ਮੰਮਾ, ਮੈਂ ਕੱਲੀ ਆਣੀ ਆ, ਬਸ ਮੈਂ ਤੁਰਨ ਹੀ ਲੱਗੀ ਹਾਂ।
ਅਹ ਵੀਹ ਕੁ ਮਿੰਟ ਤੱਕ ਆ ਜਾਏਗੀ ਨਾ?
ਹਾਂਜੀ ਮੰਮਾ, ਬਸ ਮੈਂ ਪਹੁੰਚ ਹੀ ਜਾਣਾ ਵੀਹ ਕੁ ਮਿੰਟ ਤੱਕ।
ਹਾਂ, ਦੱਸ ਦੇਈਂ ਫਿਰ, ਮੈਂ ਤੇਰੇ ਭਰਾ ਨੂੰ ਭੇਜ ਦਾਂਗੀ ਅੱਗੋਂ। ਧਿਆਨ ਨਾਲ ਆਇਓ ਫਿਰ, ਚੰਗਾ।
ਠੀਕ ਆ ਮੰਮਾ। ਠੀਕ ਆ ਮੰਮੀ।
ਸੱਦਣ ਡਈ ਆ ਉਹਨੂੰ ਆਪਣੀ ਧੀ ਨੂੰ, ਕਰਦੀ ਆ ਚੰਗੀ ਤਰ੍ਹਾਂ ਇਹਨਾਂ ਦਾ ਸਵਾਗਤ। ਐਡੀ ਵਿਹਲੀ ਆ ਮੈਂ ਇਹਨਾਂ ਦੀ ਰੋਟੀਆਂ ਪਕਾਉਣ ਨੂੰ। ਸੱਦਣ ਡਈ ਆ, ਫੋਨ ਕਰ ਕਰਕੇ ਬੁਲਾਉਣ ਡਈ ਆ।
ਉਹ ਤੂੰ ਕਿਹਦੇ ਨਾਲ ਕੱਲੀ ਬੁੜਬੁੜ ਕਰੀ ਜਾਂਦੀ ਆ?
ਦੱਸਦੀ ਆ ਮੈਂ ਤੁਹਾਨੂੰ।
ਚੱਲ ਚਾਹ ਬਣਾ ਕੇ ਲਿਆ, ਉਹ ਪਿੰਨੀਆਂ ਬਣਾਈਆਂ ਨਾ?
ਹਾਂਜੀ।
ਉਹ ਤਿੰਨ ਕੁ ਲਿਆ ਵੀ ਨਾਲ।
ਪਿੰਨੀਆਂ ਪੁੰਨੀਆਂ ਨਾ ਹੁਣ ਬੰਦ ਕਰੋ, ਭੈਣ ਤੁਹਾਡੀ ਲੱਗੀ ਆਉਣ ਤੇ ਮਾਤਾ ਤੁਹਾਡੀ ਨੇ ਤਾਂ ਪਾ ਦੇਣੀਆਂ ਸਾਰੀਆਂ ਪਿੰਨੀਆਂ ਉਹਨਾਂ ਨੂੰ ਫੜ ਕੇ, ਤੇ ਮੈਂ ਹੁਣ ਲੱਗੀ ਜੇ ਲੁਕਾਉਣ ਪਿੰਨੀਆਂ, ਹੁਣ ਨਾ ਪਿੰਨੀਆਂ ਮੰਗੇ।
ਅੱਛਾ, ਭੈਣ ਨੂੰ ਲੱਗੀ ਐ?
ਤੇ ਹੋਰ।
ਬੱਲੇ ਤੇਰੇ, ਬੜੀ ਸਿਆਣੀ ਹੋ ਗਈ ਫਿਰ ਅੱਜ ਤੂੰ। ਲੁਕਾ ਡੱਬਾ।
ਆਹੋ ਤੇ ਹੋਰ।
ਏਦਾਂ ਹੀ ਘਰ ਬੰਦੇ ਸੋਚ ਸੋਚ ਕੇ, ਆਪਾਂ ਕਦੇ ਕੋਈ ਲੋਕਾਂ ਵਾਸਤੇ ਥੋੜਾ ਬਣਾਈਆਂ ਨੇ ਕਿ ਵੰਡਦੇ ਫਿਰੀਏ।
ਨਾ, ਆਪ ਖਾਣ ਵਾਸਤੇ ਬਣਾਈ।
ਮਾਤਾ ਦੇ ਵਾਕਿਆ ਕੁੜੀ ਨੂੰ ਸਾਰੀਆਂ ਪਾ ਦੇਣੀਆਂ ਨੇ।
ਹੂੰ, ਠੀਕ।
ਲੁਕਾ ਕੇ ਡੱਬਾ ਤੂੰ ਤੇ ਚਾਹ ਲੈ ਆਇਆ ਘੁੱਟ।
ਲੈ ਆਉਣੀ। ਆ ਪਿੰਨੀਆਂ ਲੱਗੀ ਜੇ ਮੈਂ ਲੁਕਾਉਣ, ਤੇ ਚਾਹ ਤੁਸੀਂ ਹੁਣ ਆਪਣੀ ਭੈਣ ਨਾਲ ਹੀ ਪੀਓ, ਆਉਣ ਹੀ ਵਾਲੀ ਆ ਵੀ।
ਅੱਛਾ, ਹੁੰਦੀ ਪਈ ਐ ਤਾਂ ਪਿੰਨੀਆਂ ਚ ਲੁਕਾ ਜਾ ਕੇ।
ਆਹ ਆਉਂਦੀ ਪਈ ਹੈ। ਆਹ ਪਿੰਨੀਆਂ ਮੈਂ ਲੁਕਾਉਣ ਲੱਗੀ
ਆ ਮਾਤਾ ਨੇ ਫਿਰ ਪਾ ਦੇਣੀਆਂ ਸਾਰੀਆਂ।
ਹਾਂ।
ਆ ਗਈਆਂ?
ਹਾਂਜੀ, ਮੈਂ ਆ ਗਈ ਹੈ।
ਪਿੰਨੀਆਂ ਲੁਕਾਈਆਂ?
ਲੁਕਾਈ ਹੈ।
ਪੱਕਾ?
ਹਾਂਜੀ।
ਕਿੱਥੇ ਲੁਕਾਈਆਂ, ਕਿੱਥੇ?
ਉਹ ਸਟੋਰ ਦੇ ਵਿੱਚ ਲਗਾ ਆਈ।
ਸਟੋਰ 'ਚ ਰੱਖਣੀ, ਉੱਥੇ ਚੂਹੇ ਬੜੇ, ਧਿਆਨ ਨਾਲ ਵੇਖਣਾ ਹੈ।
ਹਾਂਜੀ। ਨਹੀਂ ਹੈਗੇ, ਨਹੀਂ ਉੱਥੇ ਵੈਸੇ ਤੇ। ਨਹੀਂ।
ਤਾਂ ਚੂਹਿਆਂ ਦਾ ਪਤਾ ਲੱਗਣਾ ਕਿਤੇ।
ਚਲੋ ਭੈਣ ਤੋਂ ਤਾਂ ਬਚਾਈਏ, ਚੂਹਿਆਂ ਦੀ ਵੇਖੀ ਜਾਏਗੀ ਬਾਅਦ ਚ।
ਚੱਲ ਠੀਕ ਹੈ, ਤੇਰੀ ਮਰਜ਼ੀ।
ਬੈਲ ਵੱਜੀ ਜੇ, ਲੱਗਦਾ ਤੁਹਾਡੀ ਭੈਣ ਆ ਗਈ ਜੇ।
ਅੱਛਾ, ਚੱਲ ਵੇਖੋ ਫਿਰ ਜਾ ਕੇ।
ਵੇਨੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਮੇਰੀ ਧੀ?
ਹਾਂਜੀ।
ਹਾਂ, ਮੇਰੇ ਪੁੱਤ ਆ ਗਿਆ। ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਆ? ਆ ਜਾ ਇੱਥੇ ਬਹਿ। ਮੇਰੇ ਸਫ਼ਰ 'ਚ ਕੋਈ ਮੁਸ਼ਕਲ ਤੇ ਨਹੀਂ ਆਈ?
ਨਹੀਂ ਨਹੀਂ, ਆ ਗਈ ਹਾਂ ਮੈਂ।
ਇਹਨੇ ਤੇ ਨੀ ਤੰਗ ਕੀਤਾ ਕਿਤੇ ਜ਼ਿਆਦਾ?
ਨਹੀਂ ਨਹੀਂ।
ਹਾਂ ਪੁੱਤ, ਤੂੰ ਪੈਦਲ ਹੀ ਆਈ ਆ?
ਹਾਂਜੀ।
ਰਿਕਸ਼ਾ ਹੀ ਕਰਾ ਲੈਂਦੀ ਉੱਥੋਂ।
ਮੰਮੀ, ਪ- ਆਹ ਰਕਸ਼ੇ ਵਾਲੇ ਨੇ ਪੰਜਾਹ ਰੁਪਏ ਲੈਣੇ ਸੀ ਤੇ ਫਿਰ ਤੁਹਾਨੂੰ ਪਤਾ ਹੀ ਆ ਮੈਂ ਕਿਰਾਇਆ ਵੀ ਫਿਰ ਕਿੱਥੋਂ ਦੇਣਾ ਸੀ, ਮੈਂ ਫਿਰ ਆ ਗਈ ਤੁਰਦੀ ਹੌਲੀ ਹੌਲੀ।
ਨਾ ਪੁੱਤ, ਢਾਈ ਤਿੰਨ ਕਿਲੋਮੀਟਰ ਪੈ ਜਾਂਦਾ ਵਾ। ਹੈਂ, ਰਿਕਸ਼ਾ ਕਰਾ ਲੈਂਦੀ, ਪੈਸੇ ਮੈਂ ਆਪ ਦੇ ਦਿੰਦੀ ਇਹਨੂੰ ਰਿਕਸ਼ੇ ਵਾਲੇ ਨੂੰ।
ਕੋਈ ਗੱਲ ਨੀ ਮੰਮੀ। ਨਹੀਂ ਕੋਈ ਨਾ ਮੰਮਾ, ਕੋਈ ਗੱਲ ਨੀ।
ਜੀ ਆ ਗਏ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ ਜੀ?
ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ, ਠੀਕ ਠਾਕ ਠੀਕ ਠਾਕ।
ਆ ਬੈਠ।
ਦੀਦੀ ਫੋਨ ਕਰਨਾ ਸੀ, ਫੋਨ ਤਾਂ ਕੀਤਾ ਨੀ ਤੁਸੀਂ ਆਉਣ ਲੱਗਿਆ।
ਬਸ ਮੈਂ ਕਿਹਾ ਚੱਲ ਮੰਮੀ ਨਾਲ ਹੋ ਗਈ ਸੀ ਗੱਲ, ਮੈਂ ਕਿਹਾ ਮੈਂ ਨਿਕਲਣ ਹੀ ਲੱਗੀ ਆ ਤੇ ਵੀਹ ਕੁ ਮਿੰਟ ਤੱਕ ਮੈਂ ਕਿਹਾ ਮੈਂ ਆ ਜਾਣਾ ਵਾ।
ਅੱਛਾ,
ਠੀਕ ਠੀਕ, ਕਹਿੰਦੇ ਠੀਕ ਹੈ।
ਦੱਸ ਕੇ ਆਉਂਦੇ, ਪਕੌੜੇ ਪਕਾੜੇ ਬਣਾਉਂਦੀ, ਸਮੋਸੇ ਮੰਗਾ ਲੈਂਦੀ ਚਾਹ।
ਕੋਈ ਗੱਲ ਨਹੀਂ।
ਕੁਲਦੀਪ, ਪਕੌੜੇ ਹੁਣ ਬਣਾ ਲੈ, ਕੋਈ ਟਾਈਮ ਲੱਗਣਾ ਵਾ? ਚੱਲ ਉੱਠ ਮੇਰੀ ਧੀ, ਜਾ ਚਾਹ ਚੂ ਬਣਾ ਜਾ ਕੇ ਆਈਏ, ਕੋਈ ਪਕੌੜੇ ਪਕੌੜੇ ਕੱਢ ਲਿਆ ਲਿਆ ਕੇ ਆ।
ਪਕੌੜੇ ਬਣਾਵਾਂ ਇੱਥੇ, ਬਣਾਉਣੀ ਹੈ ਚਾਹ ਦੇਣੀ ਇਹਨੂੰ ਬਣਾ ਕੇ ਬ੍ਰੈਡ ਪਕੌੜੇ ਬਣਾ- ਨਾਲ ਪਨੀਰ ਵਾਲੇ ਨਾ ਬਣਾਵਾਂ ਮੈਂ ਪਕੌੜੇ ਇਹਦੇ ਵਾਸਤੇ।
ਐਕਟਿਵਾ ਦੇ ਵਿੱਚ ਹੀ ਪਏ ਹੋਣੇ ਆ।
ਆਈ ਵੱਡੀ ਏ, ਆ ਜਾਂਦੀ ਹੈ ਕਿਤੇ। ਪਕੌੜੇ ਬਣਾ, ਚਾਹ ਦਾ ਕੱਪ ਬਣਾ ਕੇ ਮੱਥੇ ਮਾਰਦੀ ਐ ਇਹਦੇ, ਪਕੌੜੇ ਖਾਂਦੀ ਆਈ ਐ।
ਮੇਰੀ ਜਾਵਾਂ ਮੈਂ ਵੀ ਜਾ ਕੇ ਭੈਣ ਨੂੰ, ਇਹ ਕਹੂਗੀ ਭਰਾ ਨਹੀਂ ਮਿਲਣ ਆਇਆ, ਭਾਬੀ ਨੂੰ ਭੇਜਤਾ ਮਿਲਣ ਕੱਲੀ ਨੂੰ। ਕੀ ਹਾਲ ਆ ਭੈਣ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੈ?
ਹਾਂਜੀ ਠੀਕ।
ਹੋਰ ਸੁਣਾ?
ਹਾਂਜੀ ਠੀਕ ਹੈ।
ਕੱਲੀ ਆਈ ਆ?
ਹਾਂਜੀ ਵੀਰੇ, ਕੱਲੀ ਆਈ ਹਾਂ।
ਤੇ ਲੈ ਆਣਾ ਉਹਨੂੰ ਪ੍ਰਾਹੁਣੇ ਨੂੰ।
ਉਹ ਫਿਰ ਗਏ ਸੀ ਕਿਤੇ ਕੰਮ ਤੇ।
ਉਹਨਾਂ ਕੋਲ ਤੂੰ ਵੀ ਆ ਕੇ ਮਿਲ ਮੁਲ ਜਾਇਆ ਕਰਕੇ, ਉਹਨੇ ਆਉਣਾ ਹੀ ਨਹੀਂ ਹੁੰਦਾ ਇੱਥੇ, ਕੱਲੀ ਨੂੰ ਭੇਜਣਾ ਹੁੰਦਾ ਤੈਨੂੰ।
ਬਸ ਉਹ ਕੰਮ ਕੁਮ ਲੱਗੇ ਸੀ ਕਿਤੇ ਤੇ ਫਿਰ ਮੈਂ ਕਿਹਾ ਚੱਲ ਹੋ ਹੀ ਆਉਂਦੀ ਆ ਮਾਤਾ।
ਹੋਰ ਤੂੰ ਠੀਕ ਹੈ?
ਹਾਂਜੀ ਹਾਂਜੀ ਠੀਕ।
ਮਾਤਾ ਚਾਹ ਚੂਹ ਬਣਾਈ ਕਿ ਨਹੀਂ?
ਹਾਂ, ਮੈਂ ਕਿਹਾ ਕੁਲਦੀਪ ਨੂੰ, ਗਈ ਆ ਰਸੋਈ 'ਚ। ਮੈਂ ਪਕੌੜਾ ਆਹੋ, ਮੈਂ ਪਕੌੜੇ ਪਕੌੜੇ ਕੱਢ, ਕੁੜੀ ਕਿੰਨੇ ਚਿਰਾਂ ਬਾਅਦ ਆਈ ਆ।
ਬਣਾਉਂਦੀ ਪਈ ਆ? ਚੱਲ ਠੀਕ। ਚੱਲ।
ਕੋਈ ਨਾ ਵੀਰੇ, ਪਕੌੜੇ ਕੀ ਕਰਨੇ ਆ, ਠੰਡ ਬੜੀ ਆ, ਚਾਹ ਹੀ ਪੀ ਲੈਂਦੇ ਆ ਘੁੱਟ।
ਹਾਂ,
ਓਏ ਆਹੋ ਭੈਣ, ਬਹੁਤੀਆਂ ਤਲੀਆਂ ਚੀਜ਼ਾਂ ਨੀ ਚੰਗੀਆਂ ਨੀ ਹੁੰਦੀਆਂ।
ਹਾਂਜੀ ਹਾਂਜੀ।
ਮੈਨੂੰ ਕਹਿੰਦੀ ਠੰਡ ਲੱਗਣ ਉਹ ਆਈ ਸੀ ਪੀਓ ਚਾਹ ਤੇ।
ਠੀਕ ਆ। ਹਾਂ, ਠੀਕ ਆ।
ਅਰੇ ਦੂਜਾ
ਕੁਲਦੀਪ, ਖਾਲੀ ਚਾਹ ਲੈਣ ਦੀ ਹੈ, ਨਾਲ ਕੁਛ ਲੈਣਾ ਹੀ ਖਾਣ ਵਾਸਤੇ। ਇੰਨੀ ਦੇਰ ਬਾਅਦ ਆਈ ਹੈ ਕੁੜੀ।
ਮਾਤਾ ਮੈਨੂੰ ਫੋਨ ਕਰਦੀ ਨਾ ਤੇ ਮੈਂ ਪਕੌੜੇ ਪਕਾੜੇ ਬਣਾਉਂਦੀ, ਮੈਨੂੰ ਤਾਂ ਫੋਨ ਹੀ ਨਹੀਂ ਕੀਤਾ ਇਹਨੇ।
ਮੰਮਾ ਕੋਈ ਗੱਲ ਨਹੀਂ, ਚਾਹ ਹੀ ਤਾਂ ਘੁੱਟ ਪੀਣੀ ਸੀ, ਠੰਡ ਚ ਆਈ ਸੀ ਤੇ ਚੱਲ ਚਾਹ ਮਿਲ ਗਈ ਆ, ਇੰਨਾ ਹੀ ਬੜਾ।
ਕੁਲਦੀਪ, ਜੇ ਪਕੌੜੇ ਨਹੀਂ ਬਣਾਉਣੇ ਤੇ ਜਿਹੜੇ ਪਿੰਨੀਆਂ ਬਣਾਈਆਂ ਉਹ ਵੀ ਲੈਣ ਦੀ ਕਮ ਸੇ ਕਮ। ਖਾਲੀ ਚਾਹ ਚੰਗੀ ਲੱਗਦੀ? ਇੰਨੀ ਦੇਰ ਬਾਅਦ ਆਈ ਹੈ ਮੇਰੀ ਧੀ।
ਪਿੰਨੀਆਂ ਪੁੱਛੋ ਆਪਣੇ ਮੁੰਡੇ ਨੂੰ, ਉਹ ਤੇ ਜਿੱਦਣ ਦੇ ਪਿੰਨੀਆਂ ਬਣੀਆਂ ਵਾ, ਉਹ ਤਿੰਨੇ ਟਾਈਮ ਪਿੰਨੀਆਂ ਖਾਣ ਡਏ ਆ। ਮੁੱਕ ਗਈਆਂ ਨੇ ਪਿੰਨੀਆਂ ਉਹ।
ਹਾਏ ਹਾਏ ਕੁਲਦੀਪ, ਸਾਰੀਆਂ ਪਿੰਨੀਆਂ ਖਾ ਗਿਆ। ਅਜੇ ਤੇ ਮੈਂ ਪਰਸੋਂ ਵੇਖਿਆ ਡੱਬਾ ਭਰਿਆ ਹੈਂ, ਬੰਦਾ ਕਿ ਭੂਤ ਆ ਕਿਤੇ?
ਚੱਲ ਮੰਮਾ, ਕੋਈ ਗੱਲ ਨਹੀਂ, ਆ ਮੈਂ ਲਿਆਂਦਾ, ਆਹੀ ਖਾ ਲੈਨੇ ਆ।
ਇਹ ਕੀ ਆ?
ਮੰਮੀ, ਜਿੱਥੇ ਇਹ ਕੰਮ ਕਰਦੇ ਆ ਨਾ, ਉਹਨਾਂ ਨੇ ਮਾਲਕਾਂ ਨੇ ਦਿੱਤੀ ਹੈ, ਉਹਨਾਂ ਨੇ ਵੀ ਬਣਾਈ ਹੈ ਪੰਜੀਰੀ ਜੀ ਤੇ ਥੋੜੀ ਜਿਹੀ ਸਾਨੂੰ ਦੇ ਦਿੱਤੀ। ਮੈਂ ਕਿਹਾ ਚਲੋ ਵੀਰ ਹੋਣੇ ਨਾ ਸਵਾਦ ਦੇਖ ਲੈਣਗੇ ਇਹਦਾ ਵੀ।
ਅੱਛਾ। ਮੈਂ ਭੈਣਾ ਪੀ ਲਈ ਏ ਚਾਹ ਤੇਰੀ, ਨਾ ਕਿਤੇ ਪਕੌੜੇ ਬਣਾਏ ਨਾ ਕਿਤੇ ਪਿੰਨੀਆਂ। ਚੱਲ ਧੀਏ, ਗੁੱਸਾ ਨਾ ਕਰੀ ਇਹਦਾ, ਦਿਲ 'ਚ ਕੁਛ ਨਹੀਂ ਇਹਦੇ, ਉਹਦੀ ਮੂੰਹ ਦੀ ਬੜਬੋਲੀ ਹੈ ਬੜੀ। ਕੀ ਕਰੀਏ ਇਹਦੇ ਨਾਲ?
ਮਤਲਬ ਮੈਂ ਥੋੜੀ ਆਰਾਮ ਕਰ ਆਵਾਂ। ਗੱਲ ਸੁਣੋ ਜੀ,
ਹਾਂਜੀ, ਦੱਸੋ।
ਮੈਨੂੰ ਕੋਟੀ ਤੇ ਬੂਟ ਲੈ ਕੇ ਦਿਓ।
ਕੋਟੀ ਦੇ ਬੂਟ ਲੈਣੇ ਆ?
ਹਾਂਜੀ।
ਕੋਟੀ ਦੇ ਬੂਟ ਲਿਆ ਦਿੰਦੇ ਆ ਮਹਾਰਾਜ, ਚਾਰ ਪੰਜ ਹਜ਼ਾਰ ਦੀਆਂ ਤੁਸੀਂ ਸਾਡੀਆਂ ਪਿੰਨੀਆਂ ਸੇਵ ਕਰ ਲਈਆਂ। ਚੱਲ ਚਲੀਏ, ਬੂਟ ਲਿਆ ਦਿੰਦੇ, ਕੋਈ ਗੱਲ ਏਦਾਂ ਜਾਣਾ ਮੈਂ।
ਚਲੋ ਏਦਾਂ ਹੀ ਸਹੀ।
ਚਲੋ ਮਾਤਾ।
ਹਾਂਜੀ।
ਮੈਂ ਤੇ ਬੂਟ ਤੇ ਕੋਟੀ ਲਿਆਉਣ ਵਾਲੀ ਹੈ, ਉਹ ਲੈ ਆਈਏ, ਉਹ ਵਿਆਹ ਚਲਾ ਯਾਰ।
ਅੱਛਾ। ਠੀਕ। ਤੇ ਗੱਲ ਸੁਣ ਮੇਰੀ, ਇੱਥੇ ਬਹਿ ਦੋ ਮਿੰਟ, ਮੈਂ ਨਾਲ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਹਾਂ, ਦੱਸ। ਹਾਂ,
ਭੈਣ ਤੇਰੀ ਆਈ ਹੈ ਤੇ ਇਹਦੇ ਨਾ ਬੂਟ ਵੀ ਲਿਆ ਦੇ ਤੇ ਨਾਲੇ ਇਹਨੂੰ ਕੋਟੀ ਵੀ ਲਿਆ ਕੇ ਦੇ। ਇਹ ਦੋਨਾਂ ਦਾ ਨਾਪ ਇੱਕੋ ਹੀ ਆ ਤੇ ਇਹਨੂੰ ਕੋਟੀ ਥੋੜੀ ਵੱਡੀ ਲੈ ਦੀ ਤੇ ਬੂਟ ਵੀ ਲੈ ਦੀ ਇਹਨੂੰ।
ਅੱਛਾ, ਪੈਰਾਂ ਦਾ ਨਾਪ ਤੁਹਾਡਾ ਇੱਕੋ ਹੀ ਆ ਤੇ ਕੋਟੀ ਥੋੜੀ ਬੁਰੀ ਆਉਣੀ ਹੈ।
ਹਾਂਜੀ, ਕੋਈ ਹਾਂਜੀ।
ਚੱਲ ਲੈ ਨਾ ਮਾਤਾ, ਕੋਈ ਨੀ, ਚੱਲ ਫਿਰ।
ਲੈ ਕੇ ਆਇਓ ਚੰਗਾ।
ਠੀਕ ਹੈ, ਠੀਕ ਹੈ। ਆ ਵਿਖਾ ਦੇ ਮਾਤਾ ਨੂੰ, ਮੈਂ ਚੱਲੇ ਅੰਦਰ ਅੰਦਰ।
ਠੀਕ ਹੈ ਜੀ। ਮੰਮੀ ਜੀ, ਆ ਮੈਂ ਦੀਦੀ ਵਾਸਤੇ ਲਿਆਈ ਆ ਬੂਟ, ਤੇ ਦੇਖੋ ਹਾਂ ਭਲਾ। ਤੇ ਆ ਮੰਮੀ ਨਾਲੇ ਮੇਰੇ ਬੂਟ ਜੇ, ਤੇ ਆਹ ਕੋਟੀ ਮੇਰੀ ਹੈ ਤੇ ਆਹ ਦੀਦੀ ਦੀ ਲਿਆਂਦੀ ਹੈ।
ਸੋਹਣੀ ਆ ਭਾਬੀ।
ਚੰਗੀ ਜੀ।
ਹਾਂਜੀ।
ਕੁਲਦੀਪ, ਉਹਦੇ ਕਿਸ ਤਰ੍ਹਾਂ ਦੇ ਬੂਟ ਲੈਣ ਦੇ ਪੁਰਾਣੇ ਜਿਹੇ ਜ਼ਮਾਨੇ ਦੇ, ਆਪਣੇ ਵਰਗੇ ਬੂਟ ਲੈ ਕੇ ਦੇਣੇ ਸੀ ਨਾ ਉਹਨੂੰ ਵੀ।
ਹਾਂਜੀ ਮੰਮੀ।
ਮੈਂ ਵਧੀਆ ਜੁੱਤੀ ਲਿਆ ਕੇ ਦੇ ਦਿੰਦੀ, ਕੀ ਫਰਕ ਪੈਣ ਡਿਆ ਸੀ ਉੱਥੇ? ਆਪਣੀ ਕੋਟੀ ਵੀ ਤਾਂ ਭਾਰੀ ਲਿਆਂਦੀ ਆ, ਉਹਦਾ ਕਿੱਦਾਂ ਰੰਗ ਵੀ ਬੜਾ ਫਿੱਕਾ ਜਿਹਾ ਤੇ ਕਿੱਦਾਂ ਦੀ ਲਿਆਂਦੀ ਆ ਕੋਟੀ?
ਮਾਤਾ, ਆ ਜਿੱਦਾਂ ਦੇ ਪਾਉਂਦੀ ਹੈ ਨਾ ਉਦਾਂ ਦੇ ਮੈਂ ਲੈ ਆਈ ਆ, ਤੇ ਜਿੱਦਾਂ ਦੇ ਮੈਂ ਪਾਉਂਦੀ ਆ ਨਾ, ਮੈਂ ਉਦਾਂ ਦੇ ਆਪਣੇ ਲਿਆਂਦੇ ਆ।
ਰੇਟ ਕੀ ਆ ਉਹਨਾਂ ਦੇ, ਦੱਸਾਂ ਜਰਾ ਕੁ ਮੈਨੂੰ।
ਆ ਬੂਟ ਮੈਂ ਆਪਣੇ ਬਾਰਾਂ ਸੌ ਦੇ ਲੈ ਕੇ ਆਈ ਆ ਤੇ ਡੇਢ ਸੌ ਦੀ ਜੁੱਤੀ ਮੈਂ ਇਹਦੇ ਵਾਸਤੇ ਲੈ ਆਂਦੀ ਆ।
ਅੱਛਾ ਅੱਛਾ।
ਹਾਂਜੀ, ਤੇ ਬਾਰਾਂ ਸੌ ਦੀ ਮੇਰੀ ਕੋਟੀ ਆ ਤੇ ਤਿੰਨ ਸੌ ਦੀ ਇਹਦੀ ਲੈ ਆਂਦੀ ਆ।
ਕੁਲਦੀਪ, ਕੀ ਗੱਲ ਹੈ, ਉਹਦੇ ਵਾਸਤੇ ਪੈਸੇ ਘੱਟ ਗਏ ਸੀ? ਮੇਰੇ ਕੋਲ ਲੈ ਜਾਂਦੀ, ਵਧੀਆ ਚੀਜ਼ ਤੇ ਲੈ ਕੇ ਆਂਦੀ ਕਮ ਸੇ ਕਮ ਉਹਦੇ ਵਾਸਤੇ।
ਮਾਤਾ, ਇਹ ਅੱਗੇ ਬਹੁਤ ਵਧੀਆ ਪਾਉਂਦੀ ਕਿਤੇ ਕੱਪੜੇ, ਏਦਾਂ ਦੇ ਹੀ ਪਾਉਂਦੀ ਏ, ਇਹ ਪਾਉਂਦੀ ਕਿਤੇ ਪਾਉਂਦੀ ਕਿਤੇ ਕੱਪੜੇ ਏਦਾਂ ਦੇ ਹੀ ਪਾਉਂਦੀ ਏ ਪਾਉਂਦੀ ਏ।
ਨਾ ਧੀਏ, ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਚੰਗੇ ਮਾੜੇ ਦਿਨ ਸਾਰਿਆਂ ਤੇ ਆਉਂਦੇ ਆ, ਇਸ ਤਰ੍ਹਾਂ ਨਹੀਂ ਕਰੀਦਾ ਹੋਈਦਾ।
ਕੋਈ ਗੱਲ ਨੀ ਮੰਮਾ, ਇਹ ਵੀ ਸੋਹਣੇ ਆ, ਇਹ ਵੀ ਲੱਖਾਂ ਵਰਗੇ ਆ। ਮੇਰੇ ਭਰਾ ਭਰਜਾਈ ਨੇ ਲਿਆਂਦੇ ਆ, ਮੇਰੇ ਕੋਲ ਕਿਹੜੇ ਲੈ ਜਾਣ ਡੇ ਸੀ, ਉਹਨਾਂ ਨੇ ਲਿਆਤੇ, ਇੰਨਾ ਹੀ ਬੜਾ ਮਿਹਰਬਾਨੀ ਉਹਨਾਂ ਤੇ। ਪਾਪਾ ਤੇ ਮੈਨੂੰ ਕਹਿੰਦੇ ਸੀ ਵੀ ਪੈਸੇ ਮਿਲਣਗੇ ਫਿਰ ਅਗਲੇ ਮਹੀਨੇ ਲੈ ਦਾਂਗਾ, ਤੇ ਹੁਣ ਇਹਨਾਂ ਨੇ ਲਿਆਤੇ ਆ, ਕੋਈ ਗੱਲ ਨੀ।
ਚੱਲ ਲਿਆਓ, ਤੁਹਾਨੂੰ ਤੇ ਕਿਸੇ ਦੀ ਚੀਜ਼ ਲਿਆਂਦੀ ਪਸੰਦ ਹੀ ਨਹੀਂ ਆਉਂਦੀ। ਫੜਾਓ, ਲਿਆਓ, ਮੈਂ ਸਾਂਭਾਂ ਸਮਾਨ। ਵੀ ਤੁਸੀਂ ਬੂਟ ਪਾ ਕੇ ਵੇਖ ਲਓ, ਪੂਰੇ ਆ। ਇਹਨਾਂ ਦਾ ਤਾਂ ਕੋਈ ਨੱਕ ਤੇ ਚੀਜ਼ ਨਹੀਂ ਚੜਦੀ, ਕੋਈ ਲੈ ਹੀ ਆਉਂਦਾ ਤਾਂ ਇਹਨਾਂ ਨੂੰ ਪਸੰਦ ਹੀ ਨਹੀਂ ਆਉਂਦੀ ਚੀਜ਼।
ਕੀ ਹੋ ਗਿਆ? ਬੁੜਬੁੜ ਕਰੀ ਜਾ ਨਹੀਂ ਫੇਰ ਬਹਿ ਜਾ। ਕੀ ਹੋਇਆ?
ਕਹਿੰਦੇ ਕਿ ਤੂੰ ਆਪਣੇ ਚੀਜ਼ਾਂ ਜਿਹੜੀਆਂ ਮਹਿੰਗੀਆਂ ਲੈ ਕੇ ਆਈ ਆ ਤੇ ਉਹਦੇ ਸਸਤੀਆਂ ਲੈ ਕੇ ਆਈ।
ਹੂੰ। ਅੱਛਾ, ਤੇ ਉਹਨੂੰ ਕਹਿਣਾ ਸੀ ਕਿ ਮੇਰੇ ਬੰਦੇ ਦੀ ਕਮਾਈ ਵੇਖੋ ਤੇ ਆਪਣੇ ਜਵਾਈ ਦੀ ਕਮਾਈ ਵੇਖ ਲਓ। ਉਹ ਦਿਹਾੜੀਦਾਰ, ਅਸੀਂ ਅਫਸਰ। ਇਹ ਮਾਤਾ ਗੱਲਾਂ ਮਾਰਦੀ ਰਹਿੰਦੀ ਹੈ, ਨਾ ਕੋਈ ਗੱਲ ਦਾ ਸਿਰ ਦਾ ਕੋਈ ਪੈਰ। ਸ਼ੁਕਰ ਕਰ ਲਿਆਤੀ ਆ ਐ।
ਜਾਂਦੇ ਜਾਂਦੇ ਤੇ ਦੱਸਿਆ ਆ ਕਿ ਬੂਟ ਤੇ ਲੈ ਆਇਓ ਕੋਟੀ ਇਹਨਾਂ ਦੀ।
ਤਾਂ ਮੇਰੀ ਗੱਲ ਸੁਣ, ਮੇਰੇ ਇੱਥੇ ਕੱਲ ਦਾ ਨਾ ਪਰ ਭਾਰਾ ਭਾਰਾ ਜਿਹਾ ਮਹਿਸੂਸ ਹੋਣ ਡਿਆ ਸਰੀਰ।
ਹਾਂ। ਅੱਛਾ, ਤੁਹਾਡੇ ਵੀ ਹੁੰਦਾ ਏਦਾਂ ਹੀ? ਮੇਰੇ ਆਪ ਕੱਲ ਦਾ ਏਦਾਂ ਹੀ ਹੁੰਦਾ ਆ। ਇੱਥੇ ਕਿ ਜਿੱਦਾਂ ਕੋਈ ਚੀਜ਼ ਅੜੀ ਹੁੰਦੀ ਨਾ, ਏਦਾਂ ਹੁੰਦਾ ਪਿਆ।
ਜੇ ਮੈਂ ਬੁਰਕੀ ਲਗਾਉਂਦਾ ਨਾ ਅੰਦਰ, ਤੇ ਜਦੋਂ ਬੁਰਕੀ ਅੜ ਕੇ ਨਹੀਂ ਪੈਂਦੀ, ਜਿੱਦਾਂ ਕੋਈ ਜ਼ਖਮ ਹੋਏ ਹੁੰਦੇ, ਉਸ ਤਰੀਕੇ ਨਾਲ ਮੇਰਾ ਹੁੰਦਾ ਪਿਆ ਈ।
ਹਾਂਜੀ। ਹਾਂ, ਮੇਰੇ ਵੀ ਏਦਾਂ ਹੀ ਹੋਣ ਡਿਆ ਜੇ।
ਭਾਰਾ ਭਾਰਾ ਜਿਹਾ ਰਹਿੰਦਾ ਨਾ।
ਹਾਂਜੀ, ਮੇਰੇ ਵੀ ਏਦਾਂ ਹੀ ਹੋਣ ਡਿਆ।
ਹਾਂ ਕਾਕਾ, ਕੀ ਗੱਲ ਹੋਈ ਆ?
ਉਹ ਮਾਤਾ, ਉਹ ਬੁਰਕੀ ਲਗਾਈ ਦੀ ਨਾ ਅੰਦਰ, ਤੇ ਜਿੱਦਾਂ ਕੋਈ ਚੀਜ਼ ਆਉਂਦਾ ਤੇ ਅੜ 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 ਕੇ ਜਾਂਦੀ ਨਾ, ਥੱਲੇ ਡਿੱਗਦੀ ਹੈ ਪੇਟ ਵੱਲ ਨੂੰ, ਉਦਾਂ ਮਹਿਸੂਸ ਹੁੰਦਾ ਪਿਆ।
ਹਾਂ, ਅੱਛਾ,
ਤਿੰਨ ਚਾਰ ਦਿਨ ਹੋ ਗਏ।
ਨਾ ਫਿਰ ਇਸ ਤਰ੍ਹਾਂ ਢਿੱਲ ਨਾ ਪਾਓ, ਦਵਾਈ ਲੈ ਕੇ ਆਓ ਦੋਵੇਂ ਜਣੇ। ਕੁਲਦੀਪ, ਜਾ ਨਾਲ ਦੋਵੇਂ ਜਣੇ ਦਵਾਈ ਲੈ ਕੇ
ਚਲੀਏ ਫਿਰ
ਹਾਂਜੀ, ਜਾਂਦੇ ਹਾਂ।
ਆਓ।
ਆਹੋ, ਕਿਸੇ
ਕਰਾ ਲਈਏ ਚੈੱਕ।
ਹਾਂ,
ਵੱਡੇ ਹਸਪੀਟਲ ਤੇ ਜਾਓ।
ਤਾਂ ਤੁਸੀਂ ਬਹੁਤ ਰਜਾਈ ਜੇ ਤੇ ਅਸੀਂ ਆਏ ਚੈੱਕ ਕਰਾ ਲਈਏ ਹੈਂ।
ਹਾਂ, ਠੀਕ ਆ।
ਹੂੰ।
ਹੋਇਆ ਨੀ ਇਹਨਾਂ ਦਾ ਅਲਟਰਾਸਾਊਂਡ? ਮੇਰਾ ਤੇ ਬੜੀ ਜਲਦੀ ਹੋ ਗਿਆ ਸੀ, ਇਹ ਪਤਾ ਨੀ ਅਜੇ ਆਏ ਨੀ।
ਆ ਜਾਓ, ਆ ਜਾਓ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਡਾਕਟਰ ਸਾਹਿਬ, ਠੀਕ ਆ ਜੀ ਇਹਨਾਂ ਦੀ ਰਿਪੋਰਟ?
ਕੋਈ ਨੀ ਬੀਬਾ, ਦੱਸਦਾ ਮੈਂ ਯਾਰ, ਬਿਠਾਓ ਯਾਰ ਇਹਨੂੰ ਇੱਥੇ।
ਲੈ ਜਾਓ।
ਬਹਿ ਜਾ ਵੀ। ਬੀਬਾ, ਮੇਰੀ ਗੱਲ ਸੁਣ, ਇਹ ਪੈਗ ਪੁੱਗ ਤੇ ਨੀ ਲਾਉਂਦਾ ਕਿਤੇ?
ਉਦਾਂ
ਨਹੀਂ, ਪੈਗ ਤੇ ਨਹੀਂ ਲਾਉਂਦੇ।
ਅੱਛਾ, ਲਿਵਰ ਚ ਇਹਦੇ ਸੋਜ ਆਈ ਆ, ਬੀ ਗ੍ਰੇਡ ਲਿਵਰ ਇਹਦਾ ਹਾਈ ਹੋਇਆ ਹੈ।
ਹਾਂਜੀ।
ਠੀਕ ਹੈ, ਇਹ ਜ਼ਿਆਦਾ ਗਰਮ ਚੀਜ਼ਾਂ ਤੇ ਨਹੀਂ ਖਾਧੀਆਂ ਇਹਨੇ?
ਹਾਂਜੀ, ਖਾਧੀਆਂ ਜੇ, ਪਿੰਨੀਆਂ ਜਿਹੀਆਂ ਬਣਾਈਆਂ ਸੀ, ਉਹ ਖਾਧੀਆਂ ਇਹਨਾਂ ਨੇ।
ਉਹਦੇ ਕਰਕੇ ਨਾ ਫਿਰ ਪ੍ਰੋਬਲਮ ਹੈਗੀ ਆ। ਕੋਈ ਗੱਲ ਨਹੀਂ, ਮੈਂ ਦਵਾਈ ਲਿਖ ਦਿੰਨਾ, ਫਰਕ ਫਰਕ ਪੈ ਜਾਏਗਾ, ਦਵਾਈ ਖਾਣੀ ਪੈਣੀ ਆ ਭਾ।
ਪੈ ਜਾਏਗਾ ਫਰਕ ਇਹਦਾ? ਡਾਕਟਰ ਸਾਹਿਬ, ਬੁਰਕੀ ਰੋਟੀ ਨਹੀਂ ਖਾਧੀ ਜਾਂਦੀ ਚੰਗੀ ਤਰ੍ਹਾਂ।
ਇਹ ਸਾਰੀ ਪ੍ਰੋਬਲਮ ਆਣੀ ਆ। ਦਸ ਦਿਨ ਦੀ ਦਵਾਈ ਦਿੰਨਾ ਮੈਂ, ਜੇ ਦਸਾਂ ਦਿਨਾਂ ਬਾਅਦ ਨਹੀਂ ਫਰਕ ਪੈਂਦਾ, ਫਿਰ ਇਹਦਾ ਇੱਕ ਟੈਸਟ ਹੁੰਦਾ ਐਂਡੋਸਕੋਪੀ, ਫਿਰ ਉਹ ਕਰਾਉਣਾ ਪੈਣਾ ਵਾ।
ਹਾਂਜੀ।
ਪਰਹੇਜ਼ ਜਿਹੜਾ ਉਹ ਗਰਮ ਚੀਜ਼ਾਂ ਦਾ ਵਾ, ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਮਸਾਲੇ ਨਹੀਂ ਖਾਣੇ ਜ਼ਿਆਦਾ। ਅੱਜ ਕੱਲ ਜਿਹੜੀ ਅਲਸੀ ਬਣੀ ਹੁੰਦੀ ਆ ਤੇ ਹੋਰ ਗਰਮ ਚੀਜ਼ਾਂ ਜਿਹੜੀਆਂ ਆਪਾਂ ਸਿਆਲ ਜਾਂ ਭੰਡਾਰਾ ਭੰਡੂਰਾ ਜਿਹਾ ਬਣਾ ਲੈਂਦੇ ਆ, ਉਹ ਨਹੀਂ ਖਾਣਾ ਬਿਲਕੁਲ ਵੀ, ਉਹਦੇ ਨਾਲ ਨੁਕਸਾਨ ਹੁੰਦਾ ਹੈ। ਬਾਕੀ ਮੈਂ ਲਿਖ ਦਿੰਦਾ, ਦਵਾਈ ਲਿਖ ਦਿੰਦਾ, ਉਹਦੇ ਨਾਲ ਫਰਕ ਪੈ ਜਾਏਗਾ। ਸਮਝ ਗਏ? ਦਵਾਈ ਮੈਂ ਲਿਖ ਦਿੰਦਾ। ਆ ਲੈ ਵੀ, ਆਹ ਤੇਰੀ ਪਰਚੀ ਊ, ਠੀਕ ਹੈ। ਆ ਬਾਕੀ ਦਵਾਈ ਇੱਥੇ ਲਿਖਤੀ ਆ ਤੇ ਆ ਇੱਕ ਦਵਾਈ ਲੈ ਲਾ, ਇਹ ਤਿੰਨ ਟਾਈਮ ਪੀਣੀ, ਦੋ ਦੋ ਚਮਚ, ਠੀਕ ਹੈ।
ਡਾਕਟਰ ਸਾਹਿਬ, ਇਹਦੀ ਵੀ ਹੋਈ ਹੈ?
ਇਹਦੀ ਮੈਂ ਵੱਖਰੀ ਲਿਖ ਕੇ ਦਿੰਦਾ ਇੱਥੇ।
ਇਹ ਲੀਵਰ ਦੀ ਜੀ?
ਇਹ ਲਿਵਰ ਦੀ ਸਾਰੀ।
ਠੀਕ ਹੈ ਜੀ।
ਦੋਵਾਂ ਦੀ ਦਵਾਈ ਸੇਮ ਹੀ ਆ, ਪਰ ਥੋੜਾ ਇਹਦੀ ਦਵਾਈ ਦਾ ਕੁੜੀ ਦਾ ਫਰਕ ਆ।
ਠੀਕ ਹੈ ਡਾਕਟਰ।
ਠੀਕ ਹੈ?
ਨਾ।
ਬਾਕੀ ਕਿਆ ਦਵਾਈ ਇਹੋ ਪੀ ਜਾਣੀ ਹੈ।
ਹੋਰ ਡਾਕਟਰ?
ਠੀਕ
ਚਲੋ ਠੀਕ ਹੈ,
ਠੀਕ ਹੈ ਡਾਕਟਰ ਸਾਹਿਬ,
ਹੈ ਜੀ, ਓਕੇ ਵੀ।
ਠੀਕ ਹੈ।
ਧੰਨਵਾਦ ਜੀ।
ਪੰਜ ਐਕਸਪ੍ਰੈਸ਼ਨ ਭੇਜੋ ਬਈ।
ਮੰਮੀ, ਵਾਹਵਾ ਟਾਈਮ ਹੋ ਗਿਆ, ਅਜੇ ਤੱਕ ਤੇ ਆਏ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਆਈ ਹੈ।
ਹਾਂ, ਸਾਢੇ ਸੱਤ ਹੋ ਗਏ ਆ, ਫੋਨ ਕਰਾਂ ਨੀ ਤੇ ਉਹਨਾਂ ਨੂੰ?
ਹਾਂ, ਕਰੋ ਹਾਂ ਪਤਾ, ਨਾਲੇ ਆ ਕੋਟੀਆਂ ਰੱਖ ਆਓ ਅੰਦਰ।
ਕਰਦੀ ਆ। ਆ ਮੈਂ ਨਾਲੇ ਕੋਟੀਆਂ ਰੱਖ ਕੇ ਆਈ, ਨਾਲੇ ਮੈਂ ਵੇਖਾਂ ਭਲਾ ਕਿੱਥੇ ਰਹਿ ਗਏ ਨੇ ਦੋਵੇਂ ਜਣੇ।
ਹਾਂਜੀ।
ਮੁੱਕ ਗਈਆਂ ਨੇ ਪਿੰਨੀਆਂ।
ਹਾਏ ਹਾਏ ਕੁਲਦੀਪ, ਸਾਰੀਆਂ ਪਿੰਨੀਆਂ ਖਾ ਗਿਆ ਤੇ ਕਹਿੰਦੀ ਪਿੰਨੀਆਂ ਮੁੱਕ ਗਈਆਂ। ਇਹ ਤੇ ਡੱਬਾ ਲੁਕਾ ਕੇ ਬੈਠੀ ਸਟੋਰ 'ਚ।
ਬੈਗ ਆਖਣ
ਹੈਂ, ਕਿਸ ਤਰ੍ਹਾਂ ਦੇ ਕੰਮ ਕਰਦੀ ਐ ਇਹ ਕੁਲਦੀਪ?
ਹਨਾ।
ਹਰਪਿੰਦਰ, ਆ ਵੇਖ ਲੈ ਆਪਣੀ ਭਾਬੀ ਦੇ ਕੰਮ। ਪਿੰਨੀਆਂ ਵਾਲਾ ਡੱਬਾ ਸਟੋਰ 'ਚ ਲੁਕਾਇਆ ਸੀ ਤੇ ਤੂੰ ਚੂਹੇ ਫਿਰਨ ਡਏ ਹੈਂ।
ਭਾਬੀ ਦੇ ਕਹਿਣ ਡਈ ਸੀ ਕਿ ਹੈ ਹੀ ਨਹੀਂ ਪਿੰਨੀਆਂ, ਖਤਮ ਹੋ ਗਈਆਂ।
ਦੱਸ ਹੁਣ ਬੰਦਾ ਕੀ ਗੱਲ ਕਰੇ ਇਹਦੇ ਨਾਲ?
ਚਲ ਕੋਈ ਨਾ, ਬਹਿ ਜਾਓ ਤੁਸੀਂ, ਖਪੋ ਨਾ।
ਆ ਲੈਂਦੇ ਜਰਾ, ਮੈਂ ਪੁੱਛਦੀ ਆਂ ਇਹਨੂੰ ਵੀ ਇਹ ਡੱਬਾ ਕਿੱਥੋਂ ਆਇਆ ਇੰਨਾ ਭਰਿਆ ਪਿੰਨੀਆਂ ਦਾ। ਹਾਂ ਪੁੱਤ, ਆ ਗਏ ਜੇ?
ਆਓ ਮਾਤਾ।
ਬਹਿ ਜਾਓ।
ਵੀਰ, ਕੀ ਹਾਲ ਦੱਸਿਆ ਡਾਕਟਰ ਨੇ?
ਹਾਲ ਠੀਕ ਹੀ ਆ, ਲੀਵਰ ਚ ਕਹਿੰਦੇ ਸੋਸ ਆ ਜਾਈ ਆ, ਕੋਈ ਜ਼ਖਮ ਜ਼ੁਖਮ ਜਿਹੇ ਬਣੇ ਆ ਇੱਥੇ
ਠੀਕ ਆ।
ਅੱਛਾ,
ਅੱਛਾ।
ਫੂਡ ਪੈਪ ਤੇ।
ਦਿੱਤੀ ਕੋਈ ਦਵਾਈ ਦੂਈ ਦਿੱਤੀ ਕੋਈ?
ਆਹ ਦਵਾਈ ਮੈਂ ਰੱਖ ਆਇਆ ਉਧਰ ਦਿੱਤੀ।
ਭਾਬੀ, ਅੱਛਾ।
ਕੀ ਦੱਸੀ ਇਹ ਮੁਸ਼ਕਲ ਡਾਕਟਰ ਨੇ, ਕੀ ਕਿਹਾ ਵਾ?
ਫੂਡ ਪੈਪ ਹੁੰਦੀ ਨਾ ਮਾਤਾ, ਜਿਹੜੇ ਸਾਨੀ ਖਾ ਪੀ ਕੇ ਸਮਾਨ ਅੰਦਰ ਜਾਂਦਾ ਪੇਟ 'ਚ, ਉਹਦੇ ਜ਼ਖਮ ਬਣੇ ਆ।
ਹਾਂ ਹਾਂ, ਅੱਛਾ, ਹਾਂ,
ਆ
ਜ਼ਖਮ ਕਾਹਦੇ ਨਾਲ ਬਣ ਗਏ ਆ?
ਕਾਹਦੇ ਨਾਲ ਬਣ ਗਏ ਜ਼ਖਮ?
ਕੀ ਪਤਾ, ਕਹਿੰਦੇ ਗਰਮ ਗਰਮ ਚੀਜ਼ਾਂ ਖਾਧੀਆਂ ਨੇ, ਉਹਦੇ ਨਾਲ ਬਣ ਗਏ।
ਹਾਂ, ਗਰਮ ਚੀਜ਼ ਕਿਹੜੀ ਖਾ ਲਈ ਤੂੰ ਇਹੋ ਜਿਹੀ? ਹੋਰ ਪੁੱਤ, ਫਿਰ ਡਾਕਟਰ ਨੇ ਕੀ ਪਰਹੇਜ਼ ਦੱਸਿਆ ਵਾ?
ਮਾਤਾ, ਪਰਹੇਜ਼ ਗਰਮ ਚੀਜ਼ਾਂ ਦਾ ਦੱਸਿਆ।
ਅੱਛਾ।
ਗਰਮ ਚੀਜ਼ਾਂ ਨਹੀਂ ਕਹਿੰਦਾ ਬਹੁਤੀਆਂ ਖਾਣੀਆਂ।
ਅੱਛਾ।
ਬਾਕੀ ਤਾਂ ਕੋਈ ਜ਼ਿਆਦਾ ਨਹੀਂ ਦੱਸਿਆ ਉਹਨੇ।
ਆਹੋ, ਹੁਣ ਗਰਮ ਚੀਜ਼ ਤੁਹਾਡੇ ਘਰ ਕੋਈ ਹੈ ਨਹੀਂ ਆ। ਪਿੰਨੀਆਂ ਜਿਹੜੀਆਂ ਹੈਗੀਆਂ ਉਹ ਤੇ ਖਾਧੀਆਂ ਗਈਆਂ ਸਾਰੀਆਂ।
ਤੇ ਮਾਤਾ ਤੁਹਾਡੀ ਨੇ ਤਾਂ ਪਾ ਦੇਣੀਆਂ ਸਾਰੀਆਂ ਪਿੰਨੀਆਂ ਉਹਨਾਂ ਨੂੰ ਫੜ ਕੇ, ਤੇ ਮੈਂ ਹੁਣ ਲੱਗੀ ਜੇ ਲੁਕਾਉਣ ਪਿੰਨੀ।
ਲੁਕਾ ਡੱਬਾ?
ਆਹੋ ਤੇ ਹੋਰ।
ਏਦਾਂ ਹੀ ਘਰ ਬੰਦੇ ਸੋ ਸੋ।
ਹਾਂ ਮੰਮੀ, ਪਿੰਨੀਆਂ ਤੇ ਮੁੱਕ ਗਈਆਂ ਨੇ।
ਆਹੋ, ਪਿੰਨੀਆਂ ਤੇ ਮੁੱਕ ਗਈਆਂ ਸੀ ਸਾਡੇ ਘਰ। ਆਹ ਡੱਬਾ ਪਤਾ ਨਹੀਂ ਕੌਣ ਰੱਖ ਗਿਆ ਸਾਡੇ ਘਰ। ਆਹ ਵੇਖੋ, ਉੱਤੇ ਚੂਹੇ ਫਿਰਨ ਡੇ ਸੀ। ਪੁੱਤ, ਚੀਜ਼ ਕੱਲਿਆਂ ਖਾਣ ਦਾ ਕੋਈ ਸਵਾਦ ਨਹੀਂ ਹੁੰਦਾ। ਸਿਆਣਿਆਂ ਵੀ ਆਖਿਆ ਵਾ, ਵੰਡ ਖਾਏ ਕਿ ਖੰਡ ਖਾਏ, ਚੀਜ਼ ਹਮੇਸ਼ਾ ਵੰਡ ਕੇ ਖਾਣੀ ਚਾਹੀਦੀ ਹੈ। ਕੱਲਿਆਂ ਖਾ ਕੇ ਕੋਈ ਬਹੁਤਾ ਰੱਜ ਨਹੀਂ ਹੋ ਜਾਂਦਾ। ਆਪਣੀ ਭੈਣ ਵੱਲ ਵੇਖ, ਜੋ ਵੀ ਇਹਨੂੰ ਉਹਦੇ ਮਾਲਕਾਂ ਨੇ ਦਿੱਤਾ ਸੀ ਨਾ, ਉਹਦੇ ਚ ਥੋੜੀ ਜਿਹੀ ਚੀਜ਼ ਬਚਾ ਕੇ ਤੇ ਲੈ ਕੇ ਆਈ ਹੈ ਤੁਹਾਡੇ ਵਾਸਤੇ।
ਇਹ ਕੰਮ ਕਰਦੇ ਆ ਨਾ, ਉਹਨਾਂ ਨੇ ਮਾਲਕਾਂ ਨੇ ਦਿੱਤੀ ਆ, ਉਹਨਾਂ ਨੇ ਵੀ ਬਣਾਈ ਹੈ ਪੰਜੀਰੀ ਜੀ ਤੇ ਥੋੜੀ ਜਿਹੀ ਸਾਨੂੰ ਦੇ ਦਿੱਤੀ। ਮੈਂ ਕਿਹਾ ਚਲੋ ਵੀਰ ਹੋਣੇ ਨਾ ਸਵਾਦ ਦੇਖ ਲੈਣਗੇ ਇਹਦਾ ਵੀ।
ਆ ਵੇਖੋ ਕੁਦਰਤ ਦੇ ਰੰਗ ਪੁੱਤਰ, ਡੱਬਾ ਜਿਹੜਾ ਤੁਸੀਂ ਲੁਕਾ ਕੇ ਰੱਖਿਆ ਸੀ ਨਾ, ਉਹਨੂੰ ਚੂਹੇ ਖਾਣ ਡੇ ਸੀ ਅੰਦਰ, ਤੇ ਤੁਹਾਨੂੰ ਪਿੰਨੀਆਂ ਖਾਣ ਤੋਂ ਡਾਕਟਰ ਨੇ ਮਨਾ ਕਰ ਦਿੱਤਾ
ਅੱਜ ਕੱਲ ਜਿਹੜੀ ਅਲਸੀ ਬਣੀ ਹੁੰਦੀ ਆ ਤੇ ਹੋਰ ਗਰਮ ਚੀਜ਼ਾਂ ਜਿਹੜੀਆਂ ਆਪਾਂ ਸਿਆਲ 'ਚ ਭੰਡਾਰਾ ਭੰਡੂਰਾ ਜਿਹਾ ਬਣਾ ਲੈਂਦੇ ਆ, ਉਹ ਨਹੀਂ ਖਾਣਾ ਬਿਲਕੁਲ ਵੀ, ਉਹਦੇ ਨਾਲ ਨੁਕਸਾਨ ਹੁੰਦਾ।
ਕਿ ਗਰਮ ਚੀਜ਼ਾਂ ਨਾ ਖਾਓ। ਇਹ ਹੁਣ ਹੈ ਕਿਸੇ ਕੰਮ? ਕਿਸੇ ਦੇ ਮੂੰਹ ਨਹੀਂ ਆਣੀਆਂ ਪਿੰਨੀਆਂ। ਐ ਹੁਣ ਪਿੰਨੀਆਂ ਦਾ ਡੱਬਾ ਸੁੱਟਣਾ ਹੀ ਪੈਣਾ ਸਾਨੂੰ। ਇਹੀ ਜੇ ਤੂੰ ਸਟੋਰ ਦੀ ਬਜਾਏ ਰਸੋਈ 'ਚ ਰੱਖਦੀ ਤੇ ਚੂਹੇ ਤੇ ਨਾ ਨਾ ਪੈਂਦੇ। ਕਿਤੇ ਪਿੰਨੀਆਂ ਦਾ ਡੱਬਾ ਰਸੋਈ 'ਚ ਰੱਖਿਆ ਹੁੰਦਾ, ਲੰਘਦੀ ਵੜਦੀ ਮੈਂ ਹੀ ਖਾ ਲੈਂਦੀ ਪਿੰਨੀਆਂ। ਤੁਹਾਨੂੰ ਮਨਾ ਕੀਤਾ ਡਾਕਟਰ ਨੇ, ਮੈਨੂੰ ਤੇ ਨਹੀਂ ਨਾ ਕੀਤਾ। ਜਾਂ ਮੈਂ ਆਪਣੀ ਧੀ ਨੂੰ ਦੇ ਦਿੰਦੀ ਥੋੜੇ ਬਹੁਤੇ, ਕਿਸੇ ਦੇ ਤੇ ਮੂੰਹ ਪੈਂਦੀ ਚੀਜ਼। ਹੁਣ ਇਹ ਬੇਕਾਰ ਹੀ ਹੋ ਗਈਆਂ ਨਾ ਸਾਰੀਆਂ ਪਿੰਨੀਆਂ, ਕੀ ਫਾਇਦਾ ਹੋਇਆ?
ਮੰਮੀ ਜੀ, ਮੈਂ ਹੀ ਲਾਲਚ ਕਰ ਬੈਠੀ ਆ ਕਿ ਇਹ ਸਾਰੀਆਂ ਪਿੰਨੀਆਂ ਹੀ ਖਾਵਾਂਗੇ। ਮੇਰਾ ਲਾਲਚ ਕਰਨਾ ਗਲਤ ਸੀ। ਮੈਂ ਸੋਚਿਆ ਕਿ ਜੇ ਮੈਂ ਨਾ ਲੁਕਾਈਆਂ ਤੇ ਦੀਦੀ ਨੂੰ ਦੇ ਦੇਣੀਆਂ। ਮੇਰਾ ਲਾਲਚ ਕਰਨਾ ਗਲਤ ਸੀ।
ਕੁਲਦੀਪ, ਸਾਰੀ ਗਲਤੀ ਤੇਰੀ ਹੈ। ਤੂੰ ਮੇਰੇ ਕੰਨ ਭਰ ਦਿੱਤੇ ਕਿ ਪਿੰਨੀਆਂ ਬਣੀਆਂ ਨੇ, ਦੀਦੀ ਆ ਗਈ ਹੈ, ਮੰਮੀ ਨੇ ਸਾਰੀਆਂ ਦੀਦੀ ਨੂੰ ਪਿੰਨੀਆਂ ਦੇ ਦੇਣੀਆਂ ਨੇ ਤੇ ਅਸੀਂ ਕੀ ਖਾਵਾਂਗੇ? ਤੇ ਮੈਂ ਵੀ ਲਾਲਚ ਕਰ ਲਿਆ, ਮੈਂ ਤੇਰੀਆਂ ਗੱਲਾਂ 'ਚ ਆ ਗਿਆ। ਗੱਲ ਪਤਾ ਕੀ ਹੈ? ਉਹ ਸਿਆਣੇ ਕਹਿੰਦੇ ਨੇ ਨਾ ਕਿ ਢਿੱਡ ਦਾ ਜਿਹੜਾ ਭੁੱਖਾ ਹੁੰਦਾ ਨਾ, ਉਹ ਰੱਜ ਸਕਦਾ, ਪਰ ਜਿਹੜਾ ਨੀਤ ਦਾ ਭੁੱਖਾ ਬੰਦਾ ਹੈ, ਉਹ ਕਦੇ ਨਹੀਂ ਰੱਜਦਾ। ਤੇ ਜਿਹੜੀ ਅਸੀਂ ਭੁੱਖ ਵਿਖਾਈ ਹੈ ਨਾ, ਇਹ ਨੀਅਤ ਦੀ ਭੁੱਖ ਵਿਖਾਈ ਹੈ, ਇਹ ਢਿੱਡ ਦੀ ਭੁੱਖ ਨਹੀਂ ਸੀ। ਮੰਮੀ ਦੀ ਗੱਲ ਬਿਲਕੁਲ ਸਹੀ ਹੈ, ਜੋ ਵੰਡ ਖਾਏ ਸੋ ਖੰਡ ਖਾਏ। ਅਸੀਂ ਰੱਜ ਮਾਰ ਕੇ, ਅਸੀਂ ਲਾਲਚ ਖਾ ਕੇ ਅੱਜ ਮੈਂ ਆਪਣੇ ਜਿਹੜਾ ਲੀਵਰ ਹੈ ਉਹ ਬੜਾ ਫੈਟੀ ਹੋ ਗਿਆ, ਫੋਰ ਪੈਕ ਚ ਮੇਰਾ ਅਲਸਰ ਆ ਗਿਆ, ਤੇਰੇ ਫੋਰ ਪੈਕ ਚ ਅਲਸਰ ਆ ਗਿਆ। ਕਿਹੜੇ ਕੰਮ ਆਈਆਂ ਪਿੰਨੀਆਂ? ਦੂਜਾ ਮੰਮੀ ਜੀ ਕਹਿੰਦੇ ਚੂਹੇ ਭੱਜੇ ਫਿਰਦੇ ਇੱਥੇ।
ਉਹ ਇਸ ਘਰ ਦੀ ਧੀ ਹੈ, ਮੈਂ ਇਸ ਘਰ ਦਾ ਪੁੱਤ ਹਾਂ। ਜੇ ਮਾਤਾ ਨੂੰ ਮੈਨੂੰ ਖਾਂਦਿਆਂ ਵੇਖ ਕੇ ਖੁਸ਼ੀ ਹੁੰਦੀ ਹੈ ਨਾ, ਤੇ ਜੇ ਧੀ ਉਹਦੀ ਗਰੀਬ ਹੈ ਤੇ ਜੇ ਦੋ ਪਿੰਨੀਆਂ ਉਹਦੇ ਮੂੰਹ 'ਚ ਪੈ ਜਾਣਗੀਆਂ ਤੇ ਕਿਹੜੀ ਆਖਰ ਆ ਚੱਲੀ? ਗਲਤ ਕੀਤਾ ਤੂੰ ਮਾਤਾ, ਜਿਹੜੀ ਗਲਤੀ ਹੁਣ ਹੋ ਗਈ ਹੈ ਨਾ, ਇਹ ਗਲਤੀ ਦੁਬਾਰਾ ਕਦੇ ਨਹੀਂ ਹੋਏਗੀ।
ਤੇ ਮੰਮੀ ਜੀ, ਮੈਨੂੰ ਵੀ ਮਾਫ ਕਰ ਦਿਓ ਤੁਸੀਂ, ਅੱਗੇ ਤੋਂ ਇਹੋ ਜਿਹੇ ਕੰਮ ਨਹੀਂ ਕਰਾਂਗੀ ਮੈਂ।
ਚਲੋ ਪੁੱਤ, ਚਲੋ ਪੁੱਤ, ਗਾਂਹ ਤੋਂ ਧਿਆਨ ਰੱਖਿਓ, ਏਦਾਂ ਦੇ ਕੰਮ ਗਾਂਹ ਤੋਂ ਨਹੀਂ ਹੋਣੇ। ਪੁੱਤ, ਗਾਂਹ ਤੋਂ ਨਾ ਇਹੋ ਜਿਹੀ ਗਲਤੀ ਹੋਵੇ, ਠੀਕ ਹੈ?
ਠੀਕ ਹੈ ਮੰਮੀ ਜੀ, ਨਹੀਂ ਅੱਗੇ ਤੋਂ
ਹਾਂ।
ਹਾਂਜੀ, ਇਹਨੂੰ ਵੀ ਅਕਲ ਆ ਗਈ, ਮੈਨੂੰ ਵੀ ਅਕਲ ਸਿੱਧੇ ਲੱਗ ਤੂੰ ਵੀ ਆਪਾਂ ਐਂਡ ਕਰੀਏ ਹੁਣ ਆਪਣੀ ਜਿਹੜੀ ਫਿਲਮ ਹੈ।
ਹੋਏਗੀ।
ਇਹਨੂੰ ਵੀ ਅਕਲ ਆ ਗਈ, ਮੈਨੂੰ ਵੀ ਅਕਲ ਆ ਗਈ। ਐਕਚੁਅਲੀ ਇਹ ਗੱਲਾਂ ਚਲੋ ਮੈਂ ਤੂੰ ਵੀ ਫਰੈਂਕਲੀ ਕਹਾਂ ਕਿ ਸਾਡੇ ਘਰਾਂ ਦੇ ਵਿੱਚ ਤੇ ਇਹ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ। ਮੈਂ ਅੱਗੇ ਵੀ ਤੁਹਾਨੂੰ ਕਈ ਵਾਰ ਦੱਸ ਚੁੱਕਾ। ਚੁੱਪ ਕਰ ਰੱਖ ਕੇ ਜਾ ਜਾ ਆ ਜਾ, ਹੁਣ ਖੜੇ ਐਂਡ ਕਰੀਏ।
ਰੌਲਾ।
ਇਧਰ ਆਓ ਇੱਧਰ।
ਉਹ ਤੇ ਸ਼ਰਾਰਤ ਬੜੀ ਕਰਦਾ।
ਸਾਡੇ ਘਰਾਂ 'ਚ ਇਹ ਚੀਜ਼ਾਂ ਵੇਖਣ ਨੂੰ ਅਕਸਰ ਨਹੀਂ ਮਿਲਦੀਆਂ। ਮੈਂ ਅੱਗੇ ਵੀ ਦੱਸ ਚੁੱਕਾ ਕਿ ਇਹ ਸਾਡੀਆਂ, ਇਹ ਮੇਰੇ ਵੱਡੇ ਭਾਬੀ ਜੀ ਨੇ, ਇਹ ਸਾਡੀ ਛੋਟੀ ਮੇਰੇ ਬ੍ਰਦਰ ਦੀ ਜਿਹੜੀ ਹੈ ਇਹ ਵਾਈਫ ਹੈ, ਸਾਡੀ ਭੈਣ ਹੈ ਛੋਟੀ। ਸਾਡੇ ਘਰਾਂ ਦੇ ਵਿੱਚ ਦਾਲ ਸਬਜ਼ੀ ਵੀ ਕੋਈ ਸਪੈਸ਼ਲ ਕੋਈ ਚੁੱਲ੍ਹੇ ਤੇ ਜਾਂ ਸਾਗ ਚੁੱਲ੍ਹੇ ਤੇ ਬਣੇ ਨਾ, ਅਸੀਂ ਇੱਕ ਦੂਜੇ ਨਾਲ ਐਕਸਚੇਂਜ ਕਰਕੇ ਖਾਂਦੇ ਆ। ਅਜੇ ਦੋ ਰੁਪਏ ਦੇ ਸਾਗ ਭੇਜਿਆ, ਅਸੀਂ ਦਾਲ ਭੇਜੀ, ਅਸੀਂ ਐਕਸਚੇਂਜ ਕਰਕੇ ਖਾਂਦੇ ਆ। ਸਾਡੀ ਭੈਣ ਹੈ, ਉਹ ਵੀ ਸਾਡੇ ਕੋਲ ਰਹਿੰਦੀ ਹੈ, ਉਹ ਵੀ ਚੀਜ਼ ਆਪਣੇ ਮੂੰਹ 'ਚ ਬਾਅਦ 'ਚ ਪਾਉਂਦੀ ਹੈ, ਪਹਿਲਾਂ ਉਹਦੇ ਸਾਡੇ ਘਰ 'ਚ ਭੇਜਣੀ ਆ। ਅਸੀਂ ਕੋਈ ਸਪੈਸ਼ਲ ਚੀਜ਼ ਬਣਾਵਾਂਗੇ, ਅਸੀਂ ਆਪਣੇ ਮੂੰਹ 'ਚ ਬਾਅਦ 'ਚ ਪਾਉਣੀ ਆ, ਪਹਿਲਾਂ ਘਰ ਦੇ ਭੈਣ ਦੇ ਘਰਾਂ 'ਚ ਭੇਜਣੀ ਆ।
ਅਸੀਂ ਭੈਣ
ਪਰ ਕਈ ਘਰਾਂ 'ਚ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ ਕਿ ਜੇ ਇੱਕ ਬਰਗਰ ਜਾਂ ਵੀਹ ਰੁਪਈਏ ਦੇ ਨਿਊਡਲ ਵੀ ਲਿਆਂਦੇ ਜਾਣਗੇ ਨਾ, ਤੇ ਉਹ ਵੀ ਸਕੂਟਰੀ ਦੀ ਡਿੱਗੀ 'ਚ ਜਾਂ ਗੱਡੀ ਦੀ ਡਿੱਗੀ 'ਚ ਚੋਰੀ ਕੱਢ ਕੇ ਅੰਦਰ ਜਾਂਦੇ ਆ ਕਿ ਕਦੇ ਦੂਜਾ ਭਰਾ ਜਾਂ ਛੋਟੀ ਭੈਣ ਜਾਂ ਉਹ ਵੇਖ ਨਾ ਲਵੇ, ਕਦੇ ਇੱਕ ਨਿਊਡਲ ਜਾਂ ਇੱਕ ਬਰਗਰ ਦੀ ਬਾਈਟ ਉਹਦੇ ਮੂੰਹ 'ਚ ਨਾ ਪੈ ਜੇ। ਸਿਆਲ ਦੇ ਦਿਨਾਂ ਦੇ ਵਿੱਚ ਅਕਸਰ ਘਰਾਂ ਦੇ ਵਿੱਚ ਪਿੰਨੀਆਂ ਬਣਦੀਆਂ ਨੇ, ਵੇਸਣ ਬਣਾਏ ਜਾਂਦੇ ਨੇ, ਅਲਸੀ ਬਣਾਈ ਜਾਂਦੀ ਹੈ। ਉਹ ਵੀ ਕੋਸ਼ਿਸ਼ ਹੁੰਦੀ ਹੈ ਵੀ ਕੱਲੀ ਦੀ ਕੱਲੀ ਅਸੀਂ ਆਪਣੇ ਮੂੰਹ 'ਚ ਪਾ ਲਈਏ, ਅਸੀਂ ਕਿਸੇ ਆਪਣੇ ਆਸ-ਪਾਸ ਰਹਿੰਦੇ ਭੈਣ ਭਰਾ ਨੂੰ ਉਹ ਚੀਜ਼ ਦੇ ਨਾ ਦਈਏ। ਕਿੰਨੇ ਦੀ ਚੀਜ਼ ਹੁੰਦੀ ਹੈ? ਪੰਦਰਾਂ ਸੌ ਦੀ, ਦੋ ਹਜ਼ਾਰ ਦੀ, ਪੱਚੀ ਸੌ ਦੀ ਜਾਂ ਵੱਧ ਤੋਂ ਵੱਧ ਤਿੰਨ ਹਜ਼ਾਰ ਦੀ। ਵੰਡ ਕੇ ਖਾਵਾਂਗੇ ਤੇ ਸ਼ਾਇਦ ਜ਼ਿਆਦਾ ਮਜ਼ਾ ਆਉਂਦਾ। ਅਸੀਂ ਉਹ ਇੱਕ ਮੈਸੇਜ ਇਹ ਛੋਟੀ ਜਿਹੀ ਆਪਣੀ ਸ਼ਾਰਟ ਮੂਵੀਜ਼ ਰਾਹੀਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਸ ਕੀਤੀ ਹੈ ਕਿ ਤੁਹਾਨੂੰ ਚੀਜ਼ ਪਸੰਦ ਆਈ ਹੋਵੇਗੀ। ਕੋਸ਼ਿਸ਼ ਕਰਿਓ, ਕੋਸ਼ਿਸ਼ ਨਹੀਂ ਕਰਿਓ, ਜਰੂਰ ਇਸ ਚੀਜ਼ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜੇ ਲੋਕ ਇਹ ਚੀਜ਼ਾਂ ਕਰਦੇ ਨੇ, ਜੋ ਅਸੀਂ ਇਸ ਫਿਲਮ ਦੇ ਵਿੱਚ ਵਿਖਾਇਆ ਵਾ, ਉਹਨਾਂ ਨੂੰ ਇਹ ਸਿੱਖਿਆ ਆ ਸਕੇ ਕਿ ਬਹੁਤ
ਨਾਲੇ ਅਸੀਂ ਕਾਫੀ ਦੇਰ ਬਾਅਦ ਆਏ ਆ ਆਪਣੀ ਸਟੋਰੀ ਲੈ ਕੇ।
ਹਾਂ, ਉਹਦਾ ਉਹਦਾ ਕਾਰਨ ਇਹ ਸੀ ਕਿ ਕ- ਕ- ਕਈ ਵਾਰ ਜੇ ਮੇਰੇ ਕਦੀ
ਹਾਂ,
ਟਾਈਮਿੰਗ ਟਾਈਮਿੰਗ ਦੀ।
ਇਹ ਬਿਜ਼ੀ।
ਟਾਈਮਿੰਗ ਜਿਹੜੀ ਆ ਨਾ ਉਹ ਘੱਟ ਗਈ।
ਬੋਲੋ ਤੁਸੀਂ, ਹਾਂ ਤੁਸੀਂ ਦੱਸੋ, ਦੱਸੋ ਦੱਸੋ
ਹਾਂਜੀ, ਪਲੀਜ਼ ਸਾਡੇ ਵੀਡੀਓ ਨੂੰ ਨਾ ਜਰੂਰ ਲਾਈਕ ਤੇ ਸ਼ੇਅਰ ਕਰੋ ਤਾਂ ਕਿ ਅਸੀਂ ਅੱਗੇ ਤੋਂ ਵੀ ਆਪ- ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਸਕੀਏ।
ਤੁਸੀਂ ਦੱਸੋ।
ਹਾਂਜੀ,
ਕਾਫੀ ਦੇਰ ਬਾਅਦ ਅਸੀਂ ਅਹ, ਕੀਤਾ ਵਾ ਦੁਬਾਰਾ ਸ਼ੁਰੂ।
ਘਰ ਦੇ ਰੁਝੇਵਿਆਂ ਕਰਕੇ ਜਾਂ ਥੋੜਾ ਬਿਜ਼ੀ ਹੋਣ ਕਰਕੇ ਅਸੀਂ ਥੋੜੀਆਂ ਸ਼ਾਰਟ ਵੀਡੀਓ ਜਿਹੜੀਆਂ ਅਸੀਂ ਥੋੜੀਆਂ ਲੇਟ ਪਾ ਰਹੇ ਆ, ਤੇ ਹੁਣ ਤੁਹਾਨੂੰ ਲਗਾਤਾਰ ਅਸੀਂ ਆਪਣੀਆਂ ਵੀਡੀਓਜ਼ ਦਵਾਂਗੇ।
ਹਾਂ ਹਾਂਜੀ,
ਕੋਸ਼ਿਸ਼ ਕਰਦੇ ਰਹਾਂਗੇ ਕਿ ਮਹੀਨੇ ਦੇ ਵਿੱਚ ਬਹੁਤੀਆਂ ਨਹੀਂ ਤੇ ਦੋ ਤਿੰਨ ਦੇ ਦਿਆ ਕਰੀਏ।
ਤੇ
ਹਾਂ,
ਹਾਂਜੀ ਹਾਂਜੀ,
ਤੇ ਜੋ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਆਸ ਕਰਦੇ ਹਾਂ ਕਿ ਚਲੋ ਜਿਨ੍ਹਾਂ ਘਰਾਂ 'ਚ ਇਹ ਚੀਜ਼ਾਂ ਚੱਲਦੀਆਂ ਨੇ, ਉਹਨਾਂ ਨੂੰ ਇਹ ਚੀਜ਼ ਦੀ ਸਮਝ ਲੱਗ ਚੁੱਕੀ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਸਾਡੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ
ਸਾਰੀ ਟੀਮ ਵੱਲੋਂ ਨਵੇਂ
ਬਹੁਤ ਬਹੁਤ ਵਧਾਈਆਂ।
ਵਧਾਈ ਹੋਵੇ।
ਦੋ ਹਜ਼ਾਰ ਚੌਵੀ ਸਾਰਿਆਂ ਦੇ ਲਈ ਜਿਹੜਾ ਵਾ ਸ਼ੁਭ ਹੋਵੇ, ਹਰ ਘਰ ਦੇ ਵਿੱਚ ਖੁਸ਼ੀਆਂ ਆਉਣ।
ਹੈਪੀ ਨਿਊ ਈਅਰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
New year.